ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਖੜਮੋਲੂ ਸਿੰਘ। ਸਵਾਗਤ ਹੈ ਤੁਹਾਡਾ ਸਾਡਾ ਖੁਰਲੀ ਪੌਡਕਾਸਟ ਦੇ ਵਿੱਚ। ਅੱਜ ਅਸੀਂ ਕਰਨਲ ਸ਼ੈਂਪੀ ਸਿੰਘ ਦੇ ਡੇਰੇ ਤੇ ਆਏ ਹੈ। ਆਓ ਉਹਨਾਂ ਨੂੰ ਮਿਲੀਏ। ਸਤਿ ਸ੍ਰੀ ਅਕਾਲ ਕਰਨਲ ਸਾਹਿਬ ਜੀ।
ਆ ਚੱਲਦਾ ਹੈ ਜੀ?
ਹਾਂਜੀ, ਹਾਂਜੀ, ਚੱਲਦਾ ਹੈ।
ਸਤਿ ਸ੍ਰੀ ਅਕਾਲ।
ਹੋਰ ਕਰਨਲ ਸਾਹਿਬ ਸੁਣਾਓ, ਤੁਸੀਂ ਸਰਵਿਸ ਕਿੰਨੇ ਸਾਲਾਂ ਤੱਕ ਕਰੀ ਹੈ?
40 ਸਾਲ।
ਇਹ ਤੁਹਾਡੇ 40 ਸਾਲ ਕਿਵੇਂ ਲੰਘੇ?
ਬਹੁਤ ਹੀ ਮੁਸ਼ਕਿਲ ਨਾਲ ਲੰਘੇ ਸੀ।
ਅੱਜ ਤੱਕ ਤੁਸੀਂ ਕਿੰਨੀ ਲੜਾਈਆਂ ਲੜੀਆਂ?
ਅਸੀਂ ਬਹੁਤ ਕਈ ਲੜਾਈਆਂ ਲੜੀਆਂ।
ਬਹੁਤ?
ਹਾਂਜੀ ਜੀ।
ਤੁਹਾਡੇ ਕਿੰਨੀ ਕੁ ਗੋਲੀਆਂ ਵੱਜੀਆਂ ਹੋਣਗੀਆਂ ਸਰੀਰ 'ਚ?
ਸਾਡੇ ਗੋਲੀ ਤਾਂ ਇੱਕ ਲੱਗੀ ਆ ਜੀ, ਪੈਰਾਸੀਟਾਮੋਲ ਦੀਆਂ ਚਾਰ ਪੰਜ ਗੋਲੀਆਂ ਪਈਆਂ ਹੋਈਆਂ ਜੀ।
ਅੱਛਾ ਜੀ।
ਬਹੁਤ ਲੜਾਈਆਂ ਲੜੀਆਂ, ਲੜਾਈ ਦਾ ਕੋਈ ਅੰਤ ਹੀ ਨਹੀਂ ਹੈਗਾ ਜੀ।
ਕਿਸੇ ਆਪਣੀ ਕੋਈ ਇੱਕ ਲੜਾਈ ਬਾਰੇ ਦੱਸੋ ਜੀ।
ਮੈਂ ਇਹ ਪਾਕਿਸਤਾਨ ਨਾਲ ਲੜਾਈ ਲੜੀ ਸੀਗੀ, ਮੇਰੇ ਲੱਤ ਤੇ ਗੋਲੀ ਮੈਂ ਮਾਰ ਕੇ ਆਪਣਾ, ਮੈਂ ਉਹਨਾਂ ਦੇ ਚਾਰ ਗੋਲੀਆਂ ਛੱਡਤੀਆਂ AK-47 ਦੀਆਂ। ਮੈਂ ਤੁਹਾਡੇ ਸਾਹਮਣੇ ਬੈਠਾ ਜੀ, ਦੇਖੋ ਮੈਂ ਜਿੰਦਾ ਹਾਂ ਜੀ।
ਅੱਛਾ, ਕਰਨਲ ਸਾਹਿਬ ਜੀ, ਤੁਸੀਂ ਆਪਣੀ ਪਗੜੀ ਬਾਰੇ ਦੱਸੋ ਜੀ ਮਾੜਾ ਜਿਹਾ।
ਇਹ ਬਹੁਤ ਪੁਰਾਣੀ ਪੱਗ ਹੈ ਜੀ। ਇਹ ਮੈਂ ਬਾਹਰ ਤੇ ਲੈ ਕੇ ਆਇਆ ਤਾ ਜੀ ਇਹਨੂੰ।
ਅੱਛਾ ਜੀ।
20 ਸਾਲ ਹੋ ਗਏ ਜੀ ਪੱਗ ਨੂੰ।
ਅੱਛਾ ਜੀ।
ਇਹ
20 ਸਾਲਾਂ ਦੀ ਬੰਨ੍ਹੀ ਹੋਈ ਜੀ ਤੁਸੀਂ?
ਹਾਂਜੀ, ਇਹ ਕਦੇ ਉਤਰੀ ਨਹੀਂ ਜੀ ਮੇਰੇ ਸਿਰ ਤੇ। ਇੱਥੇ ਇੱਕ ਵੀ ਗੋਲੀ ਨਹੀਂ ਲੱਗੀ। ਮੈਂ ਸਰੀਰ ਤੇ ਗੋਲੀਆਂ ਖਾਈਆਂ, ਪਰ ਪੱਗ ਤੇ ਇੱਕ ਵੀ ਨਹੀਂ ਲੱਗੀ ਜੀ ਗੋਲੀ।
ਅੱਛਾ ਜੀ। ਆਹ ਤੁਸੀਂ ਠਾਠੀ ਬੰਨ੍ਹੀ ਹੋਈ ਹੈ ਜੀ ਜਿਹੜੀ?
ਇਹ ਦਾੜ੍ਹੀ ਨੂੰ ਬਚਾਓ ਕਰਦੀ ਹੈ ਜੀ।
ਦਾੜ੍ਹੀ ਸੈੱਟ ਕਰਨ ਵਾਸਤੇ ਜੀ?
ਹਾਂਜੀ, ਹਾਂਜੀ।
ਅੱਛਾ ਜੀ, ਅੱਛਾ। ਕਰਨਲ ਸਾਹਿਬ ਜੀ, ਤੁਸੀਂ ਆਹ ਵਿਆਹ ਨਹੀਂ ਕਰਾਇਆ ਜੀ? ਤੁਹਾਡੇ ਨਿਆਣੇ ਨਿੱਕੇ ਨਹੀਂ ਹਜੇ?
ਮੈਂ ਦੇਸ਼ ਲਈ ਭਗਤੀ ਕਰਦਾ ਹਾਂ।
ਅੱਛਾ ਜੀ।
ਵਿਆਹ ਵੂਹ ਨਹੀਂ ਕਰਦਾ ਜੀ।
ਅੱਛਾ ਜੀ। ਬਾਬਾ ਜੀ, ਤੁਸੀਂ ਫਿਰ ਡੇਰਾ ਕਿੱਕਣਾ ਬਣਾਇਆ ਜੀ ਇਹ?
ਇਹ ਬਹੁਤ ਪੁਰਾਣਾ ਡੇਰਾ ਜੀ, 1966 ਵਿੱਚ ਬਣਿਆ ਸੀਗਾ ਜੀ।
ਹਾਂਜੀ।
ਤੇ ਉਰੇ ਫੌਜ ਦਾ ਮਾਹੌਲ ਹੈ ਜੀ।
ਹਾਂਜੀ।
ਜਿਹੜਾ ਉਰੇ ਆਂਦਾ ਸਿੱਧਾ ਠੋਕ ਕੇ ਰੱਖ ਦਿੰਦੇ ਆ ਜੀ।
ਬਾਬਾ ਜੀ, ਤੁਸੀਂ ਠਾਠ ਦਾ ਧਾਰ ਦੋ, ਆਪਣਾ ਕੱਦਾ ਲਗਾਇਆ ਹੋਇਆ ਜੀ ਤੁਸੀਂ।
ਕੋਈ ਨਾ ਜੀ, ਅਸੀਂ ਤਾਰ ਦੇ ਨਹੀਂ, ਕੋਈ ਚੱਕਰ ਹੀ ਨਹੀਂ। ਆਹ ਦੇਖੋ ਜੀ।
ਅੱਛਾ ਜੀ।
ਤਾਰ ਦੇ ਜੀ।
ਹੁਣ ਤੁਹਾਡੀ ਦਾੜ੍ਹੀ ਸੈੱਟ ਹੋ ਗਈ ਜੀ?
ਹਾਂਜੀ।
ਅੱਛਾ ਜੀ। ਸੋ ਕਰਨਲ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸਾਡੀ ਇਹ ਪੋਡਕਾਸਟ ਸਫਲ ਬਣਾਉਣ ਲਈ।
ਹਾਂਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ। ਦੋਸਤੋ, ਇਹ ਸੀਗੇ ਕਰਨਲ ਸਾਹਿਬ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ, ਵੱਧ ਤੋਂ ਵੱਧ ਲਾਈਕ ਵੀ ਕਰੋ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।